ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਬਈ, ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੇ ਝਾੜ ਦੀ, ਵੀ ਝੋਨੇ ਦਾ ਝਾੜ ਕਿਵੇਂ ਰਹੂਗਾ, ਤੇ ਇਹਦੇ ਬਾਰੇ ਕਰਾਂਗੇ ਆਪਾਂ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੁਣ ਬਈ ਗੱਲ ਕਰਦੇ ਹਾਂ ਆਪਾਂ ਝੋਨੇ ਦੇ ਝਾੜ ਦੀ। ਜੇ ਤਾਂ ਆਪਾਂ ਵੇਖੀਏ ਹੁਣ basmati ਝੋਨੇ ਜਿਹੜੇ ਵੱਢੀ ਜਾਂਦੇ ਆ, ਜਿਵੇਂ ਪੰਦਰਾਂ ਸੌ ਨੌ ਹੈ ਜਾਂ ਸੋਲਾਂ ਬਾਨਵੇਂ ਹੈ ਜਾਂ ਅਠਾਰਾਂ ਸੰਤਾਲੀ ਹੈ, ਜਿਹੜੇ ਇਹ ਹੈਗੇ ਆ ਬਾਈ ਜੀ ਝੋਨੇ, ਇਹ ਹੈਗੇ ਆ ਘੱਟ ਟਾਈਮ ਵਾਲੀਆਂ ਵੈਰਾਈਟੀਆਂ। ਅਤੇ ਇਹ ਜਦੋਂ ਨਸਾਰੇ 'ਤੇ ਸੀਗੀਆਂ ਉਦੋਂ ਇਹਨਾਂ ਨੂੰ ਝੱਲਣਾ ਪਿਆ ਮੀਂਹ ਅਤੇ ਕਿਤੇ ਹਵਾ ਵੀ ਸੀਗੀ, ਅਤੇ ਇਹ ਚੀਜ਼ਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ। ਇਹਨਾਂ ਦੇ ਝਾੜ ਹੁਣ ਵੀ ਘੱਟ ਆ ਰਹੇ ਆ। ਇਹ ਆਪਾਂ ਨੂੰ ਪਤਾ ਹੀ ਹੋਊਗਾ ਵੀ ਅਠਵੰਜਾ ਕੁ ਮਣ ਤੱਕ ਝਾੜ ਨਿਕਲਦਾ, ਜਿੰਨਾ ਕੁ ਮੈਨੂੰ ਪਤਾ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਅਠਵੰਜਾ ਕੁ ਮਣ ਵੱਢਣ ਸਾਰ ਝੋਨੇ ਦਾ ਝਾੜ ਘੱਟ ਆ। ਜੇ ਆਪਾਂ ਸਮਝੀਏ ਤਾਂ ਇਹਨੂੰ ਘੱਟ ਤੋਂ ਘੱਟ ਬਾਹਠ ਪੈਂਹਠ ਮਣ ਤੱਕ ਝਾੜ ਚਾਹੀਦਾ ਜਦੋਂ ਆਪਾਂ ਵੱਢਣ ਸਾਰ ਵੇਚਦੇ ਹਾਂ ਇਹਨੂੰ, ਕਿਉਂਕਿ ਇਹਦੇ 'ਚ ਮੋਇਸਚਰ ਵੀ ਹੁੰਦਾ, ਕੁਛ ਹਰੇ ਦਾਣੇ ਵੀ ਹੁੰਦੇ ਆ ਅਤੇ ਭਾਰ ਹੁੰਦਾ। ਇਹਦੇ ਕਰਕੇ ਇਹਦਾ ਝਾੜ ਆ ਜਿਹੜਾ ਬਾਹਠ ਪੈਂਹਠ ਮਣ ਤੱਕ ਜ਼ਰੂਰ ਜਾਣਾ ਚਾਹੀਦਾ ਸੀ, ਪਰ ਐਤਕੀ ਘੱਟ ਆ। ਉਹਦਾ ਕਾਰਨ ਜਿਹੜਾ ਮੌਕੇ 'ਤੇ ਉਹ ਜਦੋਂ jhona ਨਿਸਰਿਆ ਸੀ, ਮੌਸਮ ਦਾ ਖਰਾਬ ਹੋਣਾ, ਕਿੰਨਾ ਟਾਈਮ ਲਗਾਤਾਰ ਹਫ਼ਤਾ ਦਸ ਦਿਨ ਵੀ ਰੁਕ ਰੁਕ ਕੇ ਮੀਂਹ ਪੈਂਦਾ ਰਿਹਾ। ਅਤੇ ਹੁਣ ਆਪਾਂ ਮੋਟੇ ਝੋਨੇ ਦੇ ਝਾੜ ਦੀ ਗੱਲ ਕਰਦੇ ਹਾਂ। ਵੈਸੇ ਤਾਂ ਜੇ ਆਪਾਂ ਪਿੱਛੇ ਸੋਚੀਏ ਤਾਂ ਜਦੋਂ ਜ਼ਿਆਦਾ ਮੀਂਹ ਪਵੇ ਤਾਂ ਝੋਨੇ ਦੇ ਝਾੜ ਘੱਟਦੇ ਹੁੰਦੇ ਆ। ਜੇ ਆਪਾਂ basmati 'ਤੇ ਵੇਖੀਏ ਤਾਂ ਉਹ ਗੱਲ ਸੱਚ ਹੋ ਗਈ, ਪਰ ਐਤਕੀ ਥੋੜ੍ਹਾ ਜਿਹਾ ਉਲਟਾ ਕੰਮ। ਜਿਹੜੇ ਹੈਗੇ ਆ ਮੋਟੇ ਝੋਨੇ ਲੇਟ ਵੈਰਾਈਟੀ, ਜਿਹੜੇ ਉਦੋਂ ਨਿਸਰੇ ਨਹੀਂ ਸੀ ਜਾਂ ਗੋਭ 'ਚ ਨਹੀਂ ਸੀਗੇ ਜਦੋਂ ਮੀਂਹ ਪੈਂਦਾ ਸੀ, ਉਹ ਝੋਨੇ ਤਾਂ ਬਈ ਐਤਕੀ ਝਾੜ ਦੇਣਗੇ ਬਹੁਤ ਵਧੀਆ। ਅਤੇ ਜਿਹੜੇ ਝੋਨੇ ਉਹ ਮੀਂਹ ਦੇ ਵਿੱਚ ਆ ਗਏ ਨਿਸਰਨ ਵੇਲੇ, ਉਹਨਾਂ ਦੇ ਬਈ ਝਾੜ 'ਤੇ ਜ਼ਰੂਰ ਅਸਰ ਪਊਗਾ। ਅਤੇ ਬਾਕੀ ਗੱਲ ਜਿਹੜੀ ਹੈਗੀ ਆ ਵੀ ਜ਼ਿਆਦਾ ਮੀਂਹ ਪੈਂਦੇ ਆ ਅਤੇ ਝਾੜ ਝੋਨੇ ਦਾ ਘੱਟ ਜਾਂਦਾ, ਉਹ ਬਈ ਉਦੋਂ ਹੁੰਦਾ ਜਦੋਂ ਆਪਣਾ ਰੇਹ ਟਾਈਮ 'ਤੇ ਮੀਂਹ ਕਣੀ ਪਈ ਜਾਂਦਾ ਪਈ ਜਾਂਦਾ ਅਤੇ ਮੌਸਮ ਜਿਹੜਾ ਹੈਗਾ ਝੋਨੇ ਨੂੰ ਬੂਝਾ ਮਾਰਨ ਵਾਸਤੇ ਅਨੁਕੂਲ ਨਹੀਂ ਹੁੰਦਾ। ਉਹਦੇ ਨਾਲ ਗੱਲ ਇਹ ਹੁੰਦੀ ਹੈ ਵੀ ਜਿਹੜਾ jhona ਉਹ ਵਧਣੇ ਪੈ ਜਾਂਦਾ, ਫੋਟ ਨਹੀਂ ਕਰਦਾ, ਟਿਲਰਿੰਗ ਨਹੀਂ ਕਰਦਾ, ਕਿਉਂਕਿ ਜਦੋਂ ਵਧੀਆ ਠੰਡਾ ਮਿੱਠਾ ਪਾਣੀ ਮਿਲਦਾ ਉੱਤੋਂ ਅਤੇ jhona ਵਧਣਾ ਸ਼ੁਰੂ ਹੋ ਜਾਂਦਾ ਅਤੇ ਪਾਸੇ ਨੂੰ ਫੈਲਣੋਂ ਹਟ ਜਾਂਦਾ, ਯਾਨੀ ਕਿ ਉਹ ਜਿਹੜੀ ਫੋਟ ਕਰਨੋਂ ਹਟ ਜਾਂਦਾ। ਉਹਦੇ ਕਰਕੇ ਨਾ ਫਿਰ ਉਹ ਜਿਹੜਾ ਆਪਾਂ ਕਹਿ ਦਿੰਦੇ ਝੋਨੇ ਦਾ ਝਾੜ ਘੱਟ, ਉਹ ਤਾਂ ਕਰਕੇ ਝੋਨੇ ਦਾ ਝਾੜ ਘੱਟ ਜਾਂਦਾ। ਜਿੰਨਾ ਕੁ ਆਪਾਂ ਨੂੰ ਤਜਰਬਾ ਆਪਾਂ ਤੁਹਾਡੇ ਨਾਲ ਸਾਂਝਾ ਕਰੀ ਜਾਂਦੇ ਹਾਂ। ਅਤੇ ਜਿਹੜਾ ਹੈਗਾ ਐਂਤਕੀ ਮੀਂਹ ਪਏ ਆ ਬਈ, ਇਹ ਪਏ ਆ ਝੋਨੇ ਦੇ ਜਿਹੜੇ ਜ਼ਿਆਦਾ ਮੀਂਹ ਪਏ ਆ ਹੁਣ ਪਿੱਛੋਂ ਜਿਹਾ, ਇਹ ਪਏ ਆ ਝੋਨੇ ਜਦੋਂ ਝੋਨੇ ਦੀਆਂ ਰੇਹਾਂ ਮੁੱਕ ਗਈਆਂ ਸੀ, ਝੋਨੇ ਨੇ ਫੋਟ ਕਰ ਲਈ ਸੀ, ਫੋਟ ਕਰਨ ਦਾ ਟਾਈਮ ਖਤਮ ਹੋ ਗਿਆ ਸੀ, ਉਹ ਤੋਂ ਬਾਅਦ ਮੀਂਹ ਪਏ ਆ। ਅਤੇ ਜਿਹੜੇ ਫੋਟ ਕਰਨੀ ਸੀ ਉਹ ਤਾਂ ਪਹਿਲਾਂ ਔੜ 'ਚ ਕਰ ਲਈ, ਇੱਕੋ ਮੀਂਹ ਪਿਆ ਸੀ ਪਹਿਲਾਂ, ਅਤੇ ਉਹ ਤੋਂ ਬਾਅਦ ਕੋਈ ਮੀਂਹ ਨਹੀਂ ਪਿਆ।
ਅਤੇ ਉਹ ਟਾਈਮ ਸੀਗਾ ਫੋਟ ਕਰਨ ਦਾ, ਉਦੋਂ ਝੋਨਿਆਂ ਨੇ ਬਈ ਫੋਟ ਕਰ ਲਈ। ਅਤੇ ਜੇ ਪਹਿਲਾਂ ਮੀਂਹ ਪੈਂਦੇ ਫਿਰ ਚਾਂਸ ਘੱਟ ਜਾਂਦੇ ਆ। ਕਈ ਪਿਛਲੇ ਸਾਲਾਂ 'ਚ ਇਹ ਚੀਜ਼ ਜ਼ਰੂਰ ਵੇਖਣ ਨੂੰ ਆਈ ਸੀ ਵੀ ਜਦੋਂ ਜ਼ਿਆਦਾ ਮੀਂਹ ਪੈਂਦੇ ਆ ਅਤੇ ਉਦੋਂ ਪਹਿਲਾਂ ਹੀ ਜ਼ਿਮੀਂਦਾਰ ਭਰਾ ਜਾਂ ਕਿਸਾਨ ਭਰਾ ਇਹ ਸਮਝ ਲੈਂਦੇ ਆ ਵੀ ਐਤਕੀ ਝੋਨੇ ਦੇ ਝਾੜ ਘੱਟ ਹੋਣਗੇ। ਪਰ ਜਿਹੜਾ ਐਤਕੀ ਹੈ, ਐਤਕੀ ਕੰਮ ਉਲਟ ਆ। ਜਿਹੜੇ ਐਤਕੀ ਮੀਂਹ ਪਏ ਆ, ਮੀਂਹ ਜਿਹੜੇ ਪਿੱਛੋਂ ਪਏ ਆ, ਝੋਨੇ ਨੇ ਉਦੋਂ ਫੋਟ ਕਰ ਲਈ ਸੀ ਅਤੇ ਉਸ ਹਿਸਾਬ ਦੇ ਨਾਲ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਝੋਨੇ ਦੇ ਝਾੜ ਘਟਣ ਦੇ ਕੋਈ ਚਾਂਸ ਨਹੀਂ, ਝੋਨੇ ਦੇ ਝਾੜ ਵਧੀਆ ਹੋਣਗੇ। ਇੱਕ ਤੁਸੀਂ ਹੋਰ ਚੀਜ਼ ਵੇਖਿਓ, ਹੁਣ ਜਿਹੜੇ ਝੋਨੇ ਨਿਸਰਦੇ ਆ ਉਹਨਾਂ ਦੀਆਂ ਮੁੰਜਰਾਂ ਬਿਲਕੁਲ ਸਹੀ ਆ, ਕੋਈ ਉਹਨਾਂ ਦੇ ਵਿੱਚ ਉਹੋ ਜਿਹਾ ਦਾਣਾ ਨਹੀਂ, ਕੋਈ ਫੋਕ ਵਾਲੇ ਜਿਵੇਂ ਤਿੰਨ ਚਾਰ ਦਾਣੇ। ਕਈ ਵਾਰੀ ਕਈ ਸਾਲਾਂ 'ਚ ਨਾ ਇਹੋ ਜਿਹੇ ਕੰਮ ਵੀ ਸੀਗੇ, ਜਿਵੇਂ ਮੁੰਜਰ ਦੇ ਉਤਲੇ ਦਾਣੇ ਜਿਹੜੇ ਸੀਗੇ ਜਮਾਂ ਸਿਰੇ 'ਤੇ ਦਾਣੇ ਹੁੰਦੇ ਆ, ਉਹ ਪੰਜ ਚਾਰ ਦਾਣੇ ਨਾ ਸੁੱਕੇ ਜਿਹੇ ਹੁੰਦੇ ਸੀਗੇ ਜਾਂ ਚਿੱਟੇ ਜਿਹੇ ਹੋ ਜਾਂਦੇ ਸੀ। ਅਤੇ ਐਤਕੀ ਹੈ ਨਹੀਂ ਉਹ ਗੱਲ, ਐਤਕੀ ਸਾਰੀ ਮੁੰਜਰ ਪੂਰੀ ਸਾਫ਼ ਹੈ ਅਤੇ ਦਾਗੀ ਦਾਣਾ ਵੀ ਕੋਈ ਬਹੁਤ ਹੀ ਜ਼ਿਆਦਾ ਘੱਟ ਆਪਾਂ ਕਹਿ ਸਕਦੇ ਹਾਂ ਅਤੇ ਸਾਰੇ ਦਾਣੇ ਬਿਲਕੁਲ ਸਹੀ ਆ ਹਜੇ ਤੱਕ, ਪਰਮਾਤਮਾ ਦੀ ਕਿਰਪਾ। ਜੇ ਮੌਸਮ ਇਹ ਤੋਂ ਅੱਗੇ ਠੀਕ ਰਿਹਾ ਤਾਂ ਝੋਨੇ ਦੇ ਝਾੜ ਆ ਜਿਹੜੇ ਉਹ ਵੀ ਨਾ ਆਪਾਂ ਨੂੰ ਪੂਰੇ ਬਾਕਮਾਲ ਮਿਲਣਗੇ। ਅਤੇ ਹੋ ਸਕਦਾ ਵੀ ਆਪਾਂ ਨੂੰ ਝਾੜ ਆਪਾਂ ਉਨਾ ਸੋਚਿਆ ਨਾ ਹੋਵੇ ਜਿੰਨੇ ਮਿਲ ਜਾਣ। ਜਿਵੇਂ ਕਈ ਭਰਾ ਸੱਤਰ ਕੁ ਮਣ 'ਤੇ ਖੜ੍ਹੇ ਹੁੰਦੇ ਆ, ਹੋ ਸਕਦਾ ਉਹਨਾਂ ਦੇ ਝੋਨੇ ਪਝੱਤਰ ਪਚਾ ਅੱਸੀ ਮਣ ਵੀ ਨਿਕਲੇ ਆਉਣ, ਜਿਨ੍ਹਾਂ ਦੇ ਅੱਸੀ ਮਣ ਨਿਕਲੇ ਸੀ ਪਚਾਸੀ ਮਣ, ਨੱਬੇ ਮਣ ਨਿਕਲੇ ਆਉਣ। ਇਹੋ ਜਿਹੇ ਝਾੜ ਆਪਾਂ ਨੂੰ ਵੇਖਣ ਨੂੰ ਮਿਲਣਗੇ। ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜਦੋਂ ਕਿਸੇ ਭਰਾ ਨੇ ਵੱਢੇ ਝੋਨੇ ਵੀ ਕੀ ਝਾੜ ਰਿਹਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।